ਇਹ ਜਿਹੇ ਇੱਕ ਅਸੀਂ ਚੋਰਾਂ ਦਾ گروਹ ਫੜਿਆ ਵਾ ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕਹਨ ਇਹ ਮੋਟਰਸਾਈਕਲ ਸਾਡੇ ਆ ਕੋਈ ਨਹੀਂ ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ ਸ਼ਨਾਖਤ ਕਰਾਇਆ ਜਿਨ੍ਹਾਂ ਦੇ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਪ੍ਰੋਟੈਕਟ ਕੀਤਾ ਹੈ ਉਹ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ ਸ਼ਨਾਖਤ ਇਹਨਾਂ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਾ ਨਾਂ ਜੀ ਸਤਨਾਮ ਹੈ ਦੂਸਰੇ ਦਾ ਨਾਂ ਸ਼ੋਭਾ ਤੀਸਰੇ ਦਾ ਨਾਂ ਕੋਗੀ ਹੈ ਸਰ ਜਿਹੜੇ ਤੋਂ ਰਹਿਣ ਵਾਲੇ ਸਾਰੇ ਇਹ ਸਾਰੇ ਗੁਰੂ ਸਾਹਿਬ ਦੇ ਵਕਫਾ ਕੋ ਪੰਡਾਨਾ ਰਹਿਣ ਵਾਲੇ ਮੋਟਰਸਾਈਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਨਹੀਂ ਜੀ ਇਧਰੋਂ ਸ਼ਹਿਰ ਤੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਸਰ ਜਿਹੜੇ ਨਾਲ ਦੇ ਕੋ ਬੰਦੇ ਕੁਝ ਹੈਗੇ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਫਿਰ ਅਲਗ-ਅਲਗ ਸ਼ਹਿਰਾਂ ਤੋਂ ਫੜੇ ਗਏ ਕਿ ਫਰੋਇਪੁਰ ਦੇ ਨਹੀਂ ਫਰੋਇਪੁਰ ਨਾਲ ਰਿਲੇਟਡ ਹੀ ਨਹੀਂ ਸਾਰੇ ਮੋਟਰਸਾਈਕਲ ਹੀ ਜੋ ਇਹਨਾਂ ਤੋਂ ਬਰਾਮਦ ਕੀਤੀ ਅਸੀਂ ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਨਹੀਂ ਕੁਝ ਬਰਾਮਦ ਨਹੀਂ ਹਲੇ ਕੁਝ ਨਹੀਂ ਜੀ ਹਾਲ ਤੱਕ ਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਨੂੰ ਘੋਰ ਵੀ ਮੋਟਰਸਾਈਕਲ ਮਿਲਣੀ ਉਮੀਦ ਹੈ ਕਿ ਕਿੰਨਾ ਕੁ ਗ੍ਰੋਹ ਇਹਨਾਂ ਦਾ ਹੈ ਜੀ ਜੇ ਚੱਲ ਰਹੀ ਜੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ ਤਿੰਨ ਜਣੇ ਤਾਂ ਫੜੇ ਆ ਇਹ ਆਪਣੇ ਸਪਲੈਂਡਰ ਨੂੰ ਜਾਂ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ ਜੀ ਇੱਕ ਅਸੀਂ ਚੋਰਾਂ ਦਾ ਗ੍ਰੋਹ ਫੜਿਆ ਵਾ ਜਿਹੜੇ ਸਾਰੇ ਹੀ ਗਰੂਪਸ ਆ ਇਹਨਾਂ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕੈਨ ਆਫ ਵੀ ਇਹ ਮੋਰਸਾ ਸਾਡੇ ਆ ਕੋਈ ਨਹੀਂ ਉਹ ਹਾਲੇ ਜੀ ਅਸੀਂ شناخت ਕਰਾ ਰਹੇ ਆ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ شناخت ਕਰਾ ਰਹੇ ਜਿਨ੍ਹਾਂ ਦੇ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਪ੍ਰੋਟੈਕਟ ਕੀਤਾ ਹੈ ਉਹ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ شناخت ਇਹਨਾਂ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਾ ਨਾ ਜੀ ਸਤਨਾਮ ਹੈ ਦੂਸਰੇ ਦਾ ਨਾਂ ਸ਼ੋਭਾ ਤੀਸਰੇ ਦਾ ਨਾਂ ਘੋਗੀ ਹੈ ਸੱਜਣੇ ਤੋਂ ਰਹਿਣ ਵਾਲੇ ਸਾਰੇ ਇਹ ਸਾਰੇ ਗੁਰੂ ਸਾਹਿਬ ਦੇ ਵਾਪਕ ਪੰਡਾਨਾ ਰਹਿਣ ਵਾਲੇ ਮੋਟਰਸਾਈਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਨਹੀਂ ਜੀ ਇਧਰੋਂ ਸ਼ਹਿਰ ਤੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਮੋਟਰਸਾਈਕਲ ਸਰ ਕੋਰਡੀਨੇਟਰ ਨਾਲ ਦੇ ਕੋ ਬੰਦੇ ਕੁਝ ਹੈਗੇ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਫਿਰ ਅਲਗ-ਅਲਗ ਸ਼ਹਿਰਾਂ ਤੋਂ ਫੜੇ ਗਏ ਕਿ ਫਰੋਜਪੁਰ ਦੇ ਨਹੀਂ ਫਰੋਜਪੁਰ ਨਾਲ ਰਿਲੇਟਡ ਹੀ ਨੇ ਸਾਰੀ ਮੋਟਰਸਾਈਕਲ ਇਹ ਜੋ ਇਹਨਾਂ ਨੂੰ ਤਾਂ ਬਰਾਮਦ ਕੀਤੀ ਹੈ ਅਸੀਂ ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋ ਨਹੀਂ ਕੁਝ ਬਰਾਮਦ ਨਹੀਂ ਹਲੇ ਕੁਝ ਨਹੀਂ ਜੀ ਹਾਲੇ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਆ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਦੀ ਉਮੀਦ ਹੈ ਕਿੰਨਾ ਕੁ ਗ੍ਰੋ ਇਹਨਾਂ ਦਾ ਹੈ ਜੀ ਚੱਲ ਚੱਲ ਰਹੀ ਜੀ ਸਾਡੀ ਇ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋੜ ਸੇ ਨੂੰ ਟਾਰਗੇਟ ਕਰਦੇ ਸੀ ਜੀ ਇਹ ਜੀ ਇੱਕ ਅਸੀਂ ਚੋਰਾਂ ਦਾ گروਹ ਫੜਿਆ ਵਾ ਜਿਹੜੇ ਸਾਰੇ ਹੀ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਆਏ ਜਿਨ੍ਹਾਂ ਦਾ ਪਤਾ ਹੋਵੇ ਕਿ ਉਹ ਕੈਨਬੀ ਇਹ ਮੋਟਰਸਾਈਕਲ ਸਾਡੇ ਆ ਕੋਈ ਨਹੀਂ ਉਹ ਹਾਲੇ ਜੀ ਅਸੀਂ ਸਨਾਖਤ ਕਰਾ ਰਹੇ ਹਾਂ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ ਸ਼ਨਾਖਤ ਕਰਾਇਆ ਜਿਨ੍ਹਾਂ ਦੇ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀਆਂ ਨੂੰ ਪ੍ਰੋਟੈਕਟ ਕੀਤਾ ਹੈ ਔਰ ਆਰੇ ਸਾਡੇ ਕੋਲੇ ਉਹ ਹੋ ਜਾਏਗੀ ਸ਼ਨਾਖਤ ਇਹਨਾਂ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਾ ਨਾਜੀ ਸਤਨਾਮ ਹੈ ਦੂਸਰੇ ਦਾ ਨਾਂ ਸ਼ੋਭਾ ਤੀਸਰੇ ਦਾ ਨਾਂ ਕੋਗੀ ਹੈ ਜਿਹੜੇ ਤੋਂ ਰਹਿਣ ਵਾਲੇ ਸਾਰੇ ਇਹ ਸਾਰੇ ਗੁਰੂ ਸਾਹਿਬ ਦੇ ਵਕਫਾ ਕੋ ਪੰਡਾਨਾ ਰਹਿਣ ਵਾਲੇ ਮੋਟਰਸਾਈਕਲ ਇਧਰੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਕਿ ਉਧਰੋਂ ਇਧਰ ਨਹੀਂ ਨਹੀਂ ਜੀ ਇਧਰੋਂ ਸ਼ਹਿਰ ਤੋਂ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਸਰ ਹੋਰ ਇਹਨਾਂ ਦੇ ਨਾਲ ਦੇ ਕੋਈ ਬੰਦੇ ਕੁਝ ਹੈਗੇ ਹਾਲੇ ਅਸੀਂ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਫਿਰ ਅਲਗ-ਅਲਗ ਸ਼ਹਿਰਾਂ ਤੋਂ ਫੜੇ ਗਏ ਕਿ ਫਰੋਜਪੁਰ ਦੇ ਨਹੀਂ ਫਰੋਜਪੁਰ ਨਾਲ ਰਿਲੇਟਡ ਹੀ ਨੇ ਸਾਰੀ ਮੋਟਰਸਾਈਕਲ ਹੀ ਜੋ ਇਹਨਾਂ ਨੂੰ ਪ੍ਰਾਪਤ ਕੀਤੀ ਹੈ ਅਸੀਂ ਮੋਟਰਸਾਈਕਲ ਦੇ ਨਾਲ ਨਾਲ ਕੁਝ ਹੋਰ ਨਹੀਂ ਕੁਝ ਨਹੀਂ ਹਲੇ ਕੁਝ ਨਹੀਂ ਜੀ ਹਾਲ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਹੈ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਮੀਦ ਹੈ ਇਹਨਾਂ ਨੂੰ ਹੋਰ ਵੀ ਮੋਟਰਸਾਈਕਲ ਮਿਲਦੀ ਉਮੀਦ ਹੈ ਕਿੰਨਾ ਕੁ ਗ੍ਰੋ ਇਹਨਾਂ ਦਾ ਹੈ ਜੀ ਚੱਲ ਚੱਲ ਰਹੀ ਜੀ ਸਾਡੀ ਇਨਵੈਸਟੀਗੇਸ਼ਨ ਚੱਲਦੀ ਵੀ ਤਿੰਨ ਜਣੇ ਤਾਂ ਫੜੇ ਕਿ ਇਹ ਆਪਣੇ ਸਪਲੈਂਡਰ ਨੂੰ ਹੀ ਆ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ ਇਹ